ਐਮਰਜੈਂਸੀ ਮੌਕੇ ਮਰੀਜ਼ਾਂ ਨੂੰ ਇਲਾਜ ਦੇਣ ਵਾਲੀ ਐਂਬੂਲੈਂਸ ਨੂੰ ਖੁਦ ਫਸਟ ਏਡ ਦੀ ਜ਼ਰੂਰਤ। 108 ਐਂਬੂਲੈਂਸ ਗੱਡੀਆਂ ਦੀ ਹਾਲਤ ਖਸਤਾ। ਐਮਰਜੈਂਸੀ ਹਾਲਤ 'ਚ ਦੂਰ ਦੁਰਾਡੇ ਪਿੰਡਾਂ 'ਚ ਮੌਕੇ ਤੇ ਪਹੁੰਚ ਕੇ ਸਿਹਤ ਸੇਵਾਵਾਂ ਅਤੇ ਮੁੱਢਲੀ ਸਹਾਇਤਾ ਦੇਣ ਦੀਆਂ ਸੇਵਾਵਾਂ ਨਿਭਾਉਣ ਵਾਲੀ ਐਂਬੂਲੈਂਸ ਨੂੰ ਇਸ ਵੇਲੇ ਖੁਦ ਫਸਟ ਏਡ ਦੀ ਜ਼ਰੂਰਤ ਹੈ। ਇਸ ਸਬੰਧੀ 108 ਐਂਬੂਲੈਂਸ ਯੂਨੀਅਨ ਦੇ ਜ਼ਿਲ੍ਹਾ ਗੁਰਦਾਸਪੁਰ ਪ੍ਰਧਾਨ ਹਰਕਵਲਜੀਤ ਸਿੰਘ ਰੰਧਾਵਾ ਨੇ ਕਸਬਾ ਕਲਾਨੌਰ ਵਿਖੇ 108 ਐਂਬੂਲੈਂਸ ਗੱਡੀ 'ਚ ਖਾਮੀਆਂ ਵਿਖਾਉਂਦਿਆਂ ਦੱਸਿਆ ਕਿ 2011 ਤੋਂ ਸੜਕਾਂ ਤੇ ਦੌੜ ਰਹੀਆਂ ਐਂਬੂਲੈਂਸ ਦੀ ਹਾਲਤ ਇੰਨੀ ਖਸਤਾ ਹੋ ਚੁੱਕੀ ਹੈ ਕਿ ਇਸ 'ਚ ਮੁੱਢਲੀ ਸਹਾਇਤਾ ਦੇਣ ਵਾਲੇ ਯੰਤਰ ਵੀ ਆਖਰੀ ਸਾਹਾਂ ਤੇ ਹਨ। ਉਨ੍ਹਾਂ ਦੱਸਿਆ ਕਿ ਸਟ੍ਰੈਚਰ ਖਰਾਬ ਹਨ, ਹੰਡੀਆਂ ਦੀ ਟੁੱਟ ਭੱਜ ਸਮੇਂ ਲੱਗਣ ਵਾਲੇ ਸਾਮਾਨ ਦੀ ਵੀ ਘਾਟ ਹੈ। 10 ਹੇਠਾਂ ਲਕੀਰ 10 ਸਾਲ ਪੁਰਾਣੇ BP operator set ਹਨ ਅਤੇ ਪੰਜਾਬ ਸੱਸਾ ਗੱਡੀਆਂ ਵਿੱਚ ਆਕਸੀਜਨ ਦੀ ਪੋਰਟੇਬਲ ਸਿਲੰਡਰ ਵੀ ਕੰਮ ਨਹੀਂ ਕਰ ਰਹੇ ਹਨ। ਜ਼ਿਲ੍ਹਾ ਪ੍ਰਧਾਨ ਨੇ ਦੱਸਿਆ ਕਿ ਇਸ ਤਰ੍ਹਾਂ ਦੇ ਹਾਲਾਤਾਂ 'ਚ ਪੰਜਾਬ 'ਚ ਕਈ ਹੋਰ ਗੱਡੀਆਂ ਵੀ ਹਨ, ਜੋ ਆਖਰੀ ਸਾਹਾਂ ਹਨ ਅਤੇ ਵਿਭਾਗ ਨੂੰ ਸਮੇਂ-ਸਮੇਂ ਤੇ ਜਾਣੂ ਕਰਵਾਉਣ ਦੇ ਬਾਵਜੂਦ ਵੀ ਇਹਨਾਂ ਦੀ ਹਾਲਤ ਸੁਧਾਰਨ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਇਸ ਮੌਕੇ ਤੇ ਐਂਬੂਲੈਂਸ ਦੇ ਡਰਾਈਵਰ ਸਵਰਨ ਸਿੰਘ ਅਤੇ EMT Kamaljit Singh ਨੇ ਖਦਸ਼ਾ ਜ਼ਾਹਿਰ ਕੀਤਾ ਕਿ ਸਰਕਾਰ ਦੀ ਇਸ ਸਕੀਮ ਤਹਿਤ ਸਬੰਧਤ ਕੰਪਨੀ ਨੂੰ ਜੇਕਰ ਉਹ ਐਂਬੂਲੈਂਸਾਂ ਦੀ ਖਸਤਾ ਹਾਲਤ ਸੁਧਾਰਨ ਲਈ ਹਰ ਮਹੀਨੇ ਜਾਣੂ ਕਰਵਾਉਂਦੇ ਹਨ, ਤਾਂ ਕਿ ਉਹ ਕਾਗਜ਼ਾਂ 'ਚ ਤਾਂ ਠੀਕ ਨਹੀਂ ਹੋ ਰਹੀਆਂ, ਇਹ ਇੱਕ ਵੱਡਾ ਘੁਟਾਲਾ ਵੀ ਹੋ ਸਕਦਾ ਹੈ ਅਤੇ ਜਾਂਚ ਦਾ ਵਿਸ਼ਾ ਹੈ। ਜ਼ਿਲ੍ਹਾ ਪ੍ਰਧਾਨ ਰੰਧਾਵਾ ਨੇ ਦੱਸਿਆ ਕਿ ਇਸ ਤੋਂ ਇਲਾਵਾ ਮੁਲਾਜ਼ਮਾਂ ਦੀਆਂ ਤਨਖਾਹਾਂ ਵੀ ਮਾਮੂਲੀ ਹਨ ਅਤੇ ਸਾਲ 2014 ਤੋਂ ਮੁਲਾਜ਼ਮਾਂ ਦਾ ਇੰਕਰੀਮੈਂਟ ਵੀ ਨਹੀਂ ਲਗਾਇਆ ਜਾ ਰਿਹਾ। ਉਨ੍ਹਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਵੀ ਐਂਬੂਲੈਂਸ ਦੇ ਮੁਲਾਜ਼ਮਾਂ ਦੀ ਸਾਰ ਨਹੀਂ ਲਈ ਜਾ ਰਹੀ। ਉਨ੍ਹਾਂ ਕਿਹਾ ਕਿ ਸਬੰਧਤ ਕੰਪਨੀ ਵੱਲੋਂ ਐਂਬੂਲੈਂਸਾਂ ਦੀ ਹਾਲਤ ਸੁਧਾਰਨ ਦੀ ਬਜਾਏ ਉਸ ਖਿਲਾਫ ਬੋਲਣ ਵਾਲੇ ਮੁਲਾਜ਼ਮਾਂ ਨੂੰ ਹੁਣ ਟਰਮੀਨੇਟ ਪੱਤਰ ਜਾਰੀ ਕੀਤੇ ਜਾ ਰਹੇ ਹਨ। ਰੰਧਾਵਾ ਨੇ ਕਿਹਾ ਕਿ ਪੰਜਾਬ ਭਰ 'ਚ ਐਂਬੂਲੈਂਸਾਂ ਤੇ ਕੰਮ ਕਰਨ ਵਾਲੇ ਆਪਣੇ ਹੱਕਾਂ ਲਈ ਸੰਘਰਸ਼ ਕਰ ਰਹੇ ਮੁਲਾਜ਼ਮ ਆਪਣੇ ਖਿਲਾਫ ਕਾਰਵਾਈ ਨੂੰ ਲੈ ਕੇ ਆਗਾਮੀ ਦਿਨਾਂ 'ਚ ਤਿੱਖਾ ਰੋਸ ਪ੍ਰਦਰਸ਼ਨ ਕਰਨ ਦੀ ਰਣਨੀਤੀ ਬਣਾ ਰਹੇ ਹਨ। ਉਨ੍ਹਾਂ ਸਰਕਾਰ ਕੋਲੋਂ ਮੰਗ ਕੀਤੀ ਕਿ ਉਹ ਐਂਬੂਲੈਂਸ ਕਰਮਚਾਰੀਆਂ ਦੀਆਂ ਮੰਗਾਂ ਮੰਨਣ ਸਮੇਤ ਨਵੀਆਂ ਐਂਬੂਲੈਂਸਾਂ ਮੁਹੱਈਆ ਕਰਵਾ ਕੇ ਇਸ ਪ੍ਰਾਜੈਕਟ ਨੂੰ ਆਪਣੇ ਅਧੀਨ ਕਰੇ।
ਮੇਰਾ ਨਾਮ ਕਮਲਜੀਤ ਸਿੰਘ ਆ, ਮੈਂ ਇੱਥੇ 108 ਤੇ EMT job ਕਰਦਾ।
ਤੇ ਕਿਵੇਂ ਦੇ ਹਾਲਾਤ ਨੇ ਗੱਡੀ ਦੇ ਇਸ ਵਕਤ ਜੀ?
ਸਰ, ਗੱਡੀ ਦੇ ਹਾਲਾਤ ਬਹੁਤ ਮਾੜੇ ਆ ਸਰ। ਬਾਕੀ ਜੋ ਗੱਡੀ 'ਚ ਫਸਟ ਏਡ ਦੇਣੀ ਹੁੰਦੀ ਹੈ, ਮੇਰਾ ਕੰਮ ਫਸਟ ਏਡ ਦੇਣ ਦਾ ਪੇਸ਼ੈਂਟ ਨੂੰ, ਤੇ ਪੇਸ਼ੈਂਟ ਅਟੈਂਡੈਂਟ ਆਉਂਦੇ ਆ ਤੇ ਫਸਟ ਏਡ ਦਿਓ ਤੁਸੀਂ ਗੱਡੀ 'ਚ, ਕਿਉਂਕਿ ਅਸੀਂ ਮਗਰ ਜੋ ਗੱਡੀ ਦੇ ਕੈਬਿਨ 'ਚ ਬੈਠਦੇ ਹਾਂ ਆਪਣੀ EMT, ਤੇ ਅਸੀਂ ਫਸਟ ਏਡ ਦੇਣੀ ਹੁੰਦੀ ਹੈ। ਫਸਟ ਏਡ ਸਰ, BP ਵਗੈਰਾ ਚੈੱਕ ਕਰ ਸਕਦੇ ਆਪਾਂ, ਸ਼ੂਗਰ ਵਗੈਰਾ ਚੈੱਕ ਕਰ ਸਕਦੇ ਆਪਾਂ, ਪਲਸ ਆਕਸੀਮੀਟਰ ਸਰ SpO2 check ਕਰ ਸਕਦੇ ਆਪਾਂ, ਪਰ BP operator 'ਚ ਸੈੱਲ ਨਹੀਂ ਹੈਗੇ, ਪਲਸ ਆਕਸੀਮੀਟਰ ਸਰ ਚੱਲਦਾ ਨਹੀਂ ਹੈਗਾ, ਗਲੂਕੋਜ਼ ਸਟ੍ਰਿਪਾਂ ਨਹੀਂ ਹੈਗੀਆਂ ਸਰ ਇੱਥੇ। ਆਕਸੀਜਨ ਸਰ ਆਪਾਂ ਦੇ ਸਕਦੇ ਹਾਂ, ਪਰ ਆਕਸੀਜਨ ਸਿਲੰਡਰ ਲੀਕ ਆ, ਅੱਧੀ ਆਕਸੀਜਨ ਯੂਜ਼ ਹੁੰਦੀ, ਅੱਧੀ ਵੇਸਟ ਹੁੰਦੀ ਹੈ ਆਕਸੀਜਨ। ਬਾਕੀ ਸਰ ਪੋਰਟੇਬਲ ਸਿਲੰਡਰ ਹੁੰਦੇ ਆਕਸੀਜਨ ਦੇ, ਉਹ ਆਪਾਂ ਯੂਜ਼ ਕਰਦੇ ਹਾਂ ਜਦੋਂ ਆਪਾਂ ਪੇਸ਼ੈਂਟ ਨੂੰ ਆਪਾਂ ਹਸਪੀਟਲ ਲੈ ਕੇ ਜਾਂਦੇ ਸਟ੍ਰੈਚਰ 'ਤੇ। ਸਰ, ਉਹ ਫਿਲ ਨਹੀਂ ਕੀਤੇ ਹੋਏ 2011 ਦੇ। ਬਹੁਤ ਸਰ ਗੱਡੀ ਦੇ ਮਾੜੇ ਹਾਲਾਤ ਆ ਸਰ। ਮਰੀਜ਼ ਤਾਂ ਰੱਬ ਦੇ ਆਸਰੇ ਹੀ ਆ, ਅਸੀਂ ਤਾਂ ਮਾਰੇ ਆਪਣੀ ਕੋਸ਼ਿਸ਼ ਕਰਦੇ ਹਾਂ ਜਿੱਦਾਂ ਵੀ ਆਪਾਂ ਬਚਾ ਸਕੀਏ ਉਹਨੂੰ। ਬਾਕੀ ਕੁਝ ਰੱਬ ਸਹਾਇਤਾ ਕਰਦਾ ਹੀ, ਸਭ ਤੋਂ ਵੱਧ ਤਾਂ ਉਹੀ ਕਰਦੇ ਆ। ਅਸੀਂ ਤਾਂ ਬਾਕੀ ਗੱਡੀ 'ਚ ਸਰ ਸਮਾਨ ਪ੍ਰੋਵਾਈਡ ਹੋਏ ਆਪਾਂ ਵੀ ਹੈਲਪ ਕਰੀਏ ਉਹਨਾਂ ਦੀ, ਪਰ ਗੱਡੀ 'ਚ ਸਮਾਨ ਨਹੀਂ ਪ੍ਰੋਵਾਈਡ ਹੈਗਾ ਪੂਰਾ। ਸਟ੍ਰੈਚਰ ਇਹਨਾਂ ਦੇ ਕੰਮ ਨਹੀਂ ਕਰਦੇ ਸਹੀ ਤਰ੍ਹਾਂ, ਪੇਸ਼ੈਂਟ ਨੂੰ ਮੂਵ ਨਹੀਂ ਆਪਾਂ ਕਰ ਸਕਦੇ ਸਹੀ ਤਰ੍ਹਾਂ ਇਹਨੂੰ।
ਕਲਾਨੌਰ 'ਚ ਕਿੰਨੀਆਂ ਗੱਡੀਆਂ ਨੇ?
ਸਰ, ਕਲਾਨੌਰ 'ਚ ਇੱਕ ਗੱਡੀ 108 ਐਂਬੂਲੈਂਸ, ਜ਼ਿਲ੍ਹੇ 'ਚ ਸਰ 25 ਗੱਡੀਆਂ ਆ।
ਕੀ ਮੰਗ ਕਰਦੇ ਹੋ?
ਸਰ, ਮੰਗ ਆਪਾਂ ਸਰਕਾਰ ਕੋਲ ਇਹੋ ਹੀ ਕਰਦੇ ਹਾਂ ਕਿ ਇਹ ਕੰਪਨੀ ਸਰ ਧੱਕਾਸ਼ਾਹੀ ਕਰਦੀ ਆ ਤੇ ਕਰੋੜਾਂ ਦਾ ਘਪਲਾ ਕਰਦੀ ਪਈ ਆ, ਤੇ ਇਹਨੂੰ ਮਤਲਬ ਕੰਪਨੀ ਨੂੰ ਬਾਹਰ ਕੱਢ ਕੇ ਸਰਕਾਰ ਨੂੰ ਚਾਹੀਦਾ ਤੇ 108 ਐਂਬੂਲੈਂਸ ਨੂੰ ਆਪਣੇ ਅੰਡਰ ਲਿਆ ਜਾਵੇ ਤਾਂ ਕਿ ਇਹਦੀ ਥੋੜ੍ਹੀ ਹਾਲਤ ਸੁਧਰ ਸਕੇ ਅੱਗੇ ਨਾਲੋਂ। ਮੈਨੂੰ ਵੀ ਨੋਟਿਸ ਆਇਆ ਟਰਮੀਨੇਸ਼ਨ ਦਾ ਸਰ, 12 ਤਰੀਕ ਦਾ ਆਇਆ ਹੋਇਆ।
ਵਜ੍ਹਾ?
ਸਰ, ਵਜ੍ਹਾ ਇਹੋ ਹੀ ਆ ਤੇ ਆਪਾਂ ਮਤਲਬ ਕਿ ਇਹਨਾਂ ਖਿਲਾਫ ਬੋਲਦੇ ਪਏ ਆ, ਕੰਪਨੀ ਦੇ ਖਿਲਾਫ ਆਪਾਂ ਇਹਨਾਂ ਦੇ ਆਪਣੀਆਂ ਮੰਗਾਂ ਮਨਾਉਣ ਦੀ ਕੋਸ਼ਿਸ਼ ਕਰਦੇ ਪਏ, ਇਸੇ ਕਰਕੇ ਟਰਮੀਨੇਸ਼ਨ ਨੋਟਿਸ ਭੇਜੀ ਜਾਂਦੇ ਪਏ ਆ।
ਕਿਹੜੀ ਕੰਪਨੀ ਹੈ?
Sir, ZHL company, ਚਿਕਿਤਸਾ ਹੈਲਥ ਕੇਅਰ ਕੰਪਨੀ ਹੈ, ਬੰਬੇ ਦੀ ਕੰਪਨੀ ਸਰ ਇਹ।
ਸਰ, ਮੇਰਾ ਨਾਮ ਸਰਵਣ ਸਿੰਘ ਤੇ ਮੈਂ ਇੱਥੇ ਗੱਡੀ 'ਤੇ ਮੈਂ ਡਰਾਈਵਰ ਡਿਊਟੀ ਕਰਦਾ।
ਕਿਹੜੀ?
ਇਹ ਸਰ 108 ਗੱਡੀ ਆ, ਇਹ ਗੁਰਦਾਸਪੁਰ ਦਾ ਕਸਬਾ ਕਲਾਨੌਰ ਪੈਂਦਾ, ਉੱਥੇ ਇਸ ਟਾਈਮ।
ਕਿੱਦਾਂ ਦੇ ਹਾਲਾਤ ਨੇ ਗੱਡੀ ਦੇ?
ਸਰ, ਗੱਡੀ ਦੇ ਹਾਲਾਤ ਬਹੁਤ ਮਾੜੇ ਨੇ। ਗੱਡੀ 2011 ਮਾਡਲ ਹੈ, ਠੀਕ ਆ, ਤੇ ਇਹਦੀ ਕੰਡੀਸ਼ਨ ਚੱਲਣ ਵਾਲੀ ਹੈ ਨਹੀਂ ਬਿਲਕੁਲ। ਇਹ ਕੰਡਮ ਐ ਸਾਨੂੰ ਪਈ ਆ, ਠੀਕ ਆ, ਪਰ ਫਿਰ ਵੀ ਚਲਾਉਣੀ ਪੈ ਰਹੀ ਸਾਨੂੰ। ਇਹ ਗੱਡੀ ਜਿਹੜੀ ਨਾ ਅਸੀਂ ਚਲਾਉਣ ਨੂੰ ਕੋਈ ਚੱਕਰ ਨੀ, ਚਲਾ ਲੈਂਦੇ, ਪਰ ਇਹ ਜੇ ਗੱਡੀ ਜੇ ਕਿਸੇ ਨੂੰ ਲੋੜ ਪੈਂਦੀ ਨਾ ਜਾਂ ਐਕਸੀਡੈਂਟ ਕੋਈ ਹੁੰਦਾ, ਠੀਕ ਆ, ਗੱਡੀ ਬਹੁਤੀ ਭਜਾ ਨਹੀਂ ਸਕਦੇ, ਠੀਕ ਆ, ਅਸੀਂ, ਕਿਉਂਕਿ ਇਹ ਗੱਡੀ ਜਿਹੜੀ ਹੈ ਨਾ, ਜੇ ਬ੍ਰੇਕ ਮਾਰੀਏ ਇਹਦਾ ਪਤਾ ਨਹੀਂ ਕਿੱਧਰ ਤੁਰ ਪੈਣਾ, ਠੀਕ ਹੈ ਨੇ। ਗੱਡੀ ਪੁਰਾਣੀ ਹੋਣ ਕਰਕੇ ਜੇ ਬ੍ਰੇਕ ਮਾਰੇ ਐਉਂ ਚੱਲ ਜੇ, ਇੱਧਰ ਚੱਲ ਜੇ, ਪਤਾ ਨਹੀਂ ਕੋਈ ਦਾ, ਠੀਕ ਆ। ਇੱਕ ਬ੍ਰੇਕ ਦੂਜੇ ਪਿੰਡ ਲੱਗਣੀ ਹੈ, ਠੀਕ ਹੈ। ਬਾਕੀ ਹੋਰ ਵੀ ਇਹਦੀ ਜਿੱਦਾਂ ਮਤਲਬ ਕਹਿ ਲਓ ਵੀ ਗਾੜੀ ਇੱਕ ਵਾਈਪਰ ਹੁੰਦੀ ਆ, ਉਹ ਵੀ ਖਰਾਬ ਹੋਏ ਦੇ, ਠੀਕ ਆ, ਉਹ ਵੀ ਨਹੀਂ ਚੱਲਦੇ ਹੈਗੇ, ਤੇ ਮਤਲਬ ਬਹੁਤ ਮਾੜੀ ਹਾਲਤ ਹੈ ਗੱਡੀ ਦੀ, ਠੀਕ ਆ।
ਤੁਸੀਂ ਇਹਦੇ ਬਾਰੇ ਕਦੇ ਉੱਚ ਅਧਿਕਾਰੀ ਜਾਂ ਸਿਹਤ ਵਿਭਾਗ ਨੂੰ ਜਾਣਕਾਰੀ ਦਿੱਤੀ ਹੋਈ ਹੈ?
ਹਾਂਜੀ। ਉੱਚ ਅਧਿਕਾਰੀ ਇਹ ਨਾ ਹੈਗੀ ਹੈ ZL company, ਜੋ ਜਿਹਦੇ ਠੇਕੇ ਲਿਆ ਕੰਪਨੀ ਨੇ ਗੱਡੀਆਂ ਦਾ। ਅਸੀਂ ਉਹਨਾਂ ਨੂੰ ਕਈ ਦੱਸਿਆ, ਪਰ ਉਹ ਕੋਈ ਅਮਲ ਨਹੀਂ ਕਰ ਰਹੇ ਇਸ ਗੱਲ 'ਤੇ, ਠੀਕ ਆ। ਜੇ ਅਸੀਂ ਜ਼ਿਆਦਾ ਕੋਈ ਕਰਦੇ ਹਾਂ ਤਾਂ ਸਾਨੂੰ ਟਰਮੀਨੇਸ਼ਨ ਲੈਟਰ ਦੇਈ ਜਾਂਦੇ ਆ, ਠੀਕ ਆ, ਨੋਟਿਸ ਕੱਢੀ ਜਾਂਦੇ ਆ ਵੀ ਤੁਹਾਨੂੰ ਟਰਮੀਨੇਟ ਕਰ ਦੇਣਾ, ਠੀਕ ਆ। ਜੇ ਆਪਣੀ ਆਵਾਜ਼ ਉਠਾਉਂਦੇ ਆ ਨਾ ਕੋਈ ਜੋ ਸਾਡੀ ਹੱਕੀ ਮੰਗਾਂ ਉਹਨਾਂ ਬਾਰੇ, ਤਨਖਾਹ ਦਾ ਜਿੱਦਾਂ ਵਾਧਾ ਵੂਧਾ ਕਿਹਾ ਸੀ ਪਿੱਛੇ ਸਿਹਤ ਮੰਤਰੀ ਨੇ, ਉਹ ਵੀ ਇਹ ਸਾਨੂੰ ਨੋਟਿਸ ਘੱਲੀ ਜਾ ਰਹੇ ਵੀ ਤੁਸੀਂ ਕਿਉਂ ਇਹ ਗੱਲ ਕਹਿ ਰਹੇ।
ਜਦੋਂ ਤੁਸੀਂ ਕੋਈ ਮਰੀਜ਼ ਲੈ ਕੇ ਜਾਂਦੇ ਹੋ, ਫਿਰ ਕਿੱਦਾਂ ਮੈਨੇਜ ਕਰਦੇ ਹੋ? ਕਿਉਂਕਿ
ਸਰ, ਸਾਨੂੰ ਗਰਾਊਂਡ ਲੈਵਲ 'ਤੇ ਨਾ ਜਦੋਂ ਮੇਰੇ ਕੋਲ ਮਰੀਜ਼ ਲੈਣ ਜਾਂਦੇ ਹਾਂ, ਠੀਕ ਆ, ਉਹ ਕਹਿੰਦੇ ਗੱਡੀ ਤੁਹਾਡੀ ਲੇਟ ਆਈ ਆ। ਸਰ, ਤੁਸੀਂ ਵੇਖੋ ਆਪ, ਐਮਰਜੈਂਸੀ 'ਚ ਗੱਡੀ ਸਪੀਡ 'ਚ ਖੜਨੀ ਪੈਂਦੀ, ਠੀਕ ਆ, ਪਰ ਅਸੀਂ ਨਹੀਂ ਖੜ ਸਕਦੇ। ਉੱਥੇ ਜਾ ਕੇ ਸਾਨੂੰ ਉਹ ਮਤਲਬ ਸਾਡੇ ਨਾਲ ਗਲਤ ਵਿਵਹਾਰ ਕਰਦੇ ਆ ਕਿ ਤੁਸੀਂ ਲੇਟ ਆਏ ਆ, ਅਸੀਂ ਇੰਨਾ ਚਿਰ ਤੁਹਾਨੂੰ ਫੋਨ ਕੀਤਾ, ਆਹ ਹੋ ਗਿਆ, ਠੀਕ ਆ। ਪਰ ਫਿਰ ਵੀ ਸਾਨੂੰ ਉਹਨਾਂ ਨੂੰ ਮਤਲਬ ਸਮਝਾਉਣਾ ਪੈਂਦਾ ਵੀ ਆਹ ਗੱਲ ਆ, ਗੱਡੀ ਪੁਰਾਣੀ ਆ, ਜਿੱਦਾਂ ਜੋ ਵੀ ਆ, ਜਿਹਨੂੰ ਟਾਈਮ ਲੱਗਦਾ ਆ। ਸਾਨੂੰ ਬਹੁਤ ਮੁਸ਼ਕਲਾਂ ਆਉਂਦੀਆਂ ਨੇ।
ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਕੋਲ ਇਹੋ ਮੰਗ ਕਰਦੇ ਹਾਂ ਵੀ ਤੁਸੀਂ ਇਹਨਾਂ ਗੱਡੀਆਂ ਦਾ ਧਿਆਨ ਦਿੱਤਾ ਜਾਵੇ, ਇਹ ਜਿਹੜੀ ਕੰਪਨੀ ਆ ਇਹਦੇ ਕੋਲ ਠੇਕਾ ਵਾਪਸ ਲਿਆ ਜਾਏ, ਠੀਕ ਆ, ਤੇ ਵਿਜੀਲੈਂਸ ਦਾ ਜਿਹੜੀ ਇਨਕੁਆਇਰੀ ਵਾਲਾ ਹੱਥ ਕਿਹਾ ਆ ਉਹ ਕੀਤੀ ਜਾਏ ਇਹਨਾਂ ਦੇ, ਜਿਹੜੇ ਦੋ ਬੰਦੇ ਨੇ, ਇੱਕ ਆਪਣੇ ਬੱਤਰਾ ਸਾਰੇ ਤੇ ਇੱਕ ਮਨੀਸ਼ ਦੂਜਾ ਖੱਤਰੀ ਆ, ਉਹਨਾਂ ਉੱਤੇ।
ਮੇਰਾ ਨਾਮ ਹਰਕਮਲਜੀਤ ਸਿੰਘ ਆ, ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ 108 ਐਂਬੂਲੈਂਸ ਯੂਨੀਅਨ।
ਮੁਸ਼ਕਲ ਸਰ ਇਹ ਆ ਰਹੀ ਆ ਵੀ ਜਦੋਂ ਕੋਈ ਤੁਸੀਂ ਹਾਲਾਤ ਗੱਡੀ ਦੇ ਦੇਖੇ ਹੋਏ ਆ 108 ਦੇ, ਬਹੁਤ ਮਾੜੇ ਹਾਲਾਤ ਨੇ। ਜਦੋਂ ਅਸੀਂ ਕੋਈ ਆਪਣੇ ਹੱਕਾਂ ਦੀ ਜਾਂ ਗੱਡੀ ਦੀ ਮੇਨਟੇਨੈਂਸ ਬਾਰੇ ਗੱਲ ਚੁੱਕਦੇ ਹਾਂ ਤੇ ਸਾਨੂੰ ਟਰਮੀਨੇਟ ਕੀਤਾ ਜਾਂਦਾ, ਤੰਗ ਕੀਤਾ ਜਾਂਦਾ, ਨਜਾਇਜ਼ ਬਦਲੀਆਂ ਕੀਤੀਆਂ ਜਾਂਦੀਆਂ ਨੇ। ਸੋ ਇਸ ਕਰਕੇ ਅਸੀਂ ਜਿਹੜੀ ਹੁਣ ਇੱਕ ਮਹੀਨੇ ਤੋਂ ਭੁੱਖ ਹੜਤਾਲ 'ਤੇ ਬੈਠੇ ਹੋਏ ਹਾਂ, ਆਪਣੀ ਐਮਰਜੈਂਸੀ ਸੇਵਾ ਨੂੰ ਨਿਰਵਿਘਨ ਚਾਲੂ ਰੱਖ ਕੇ, ਪਰ ਸਾਡੀ ਇੱਕ ਮਹੀਨੇ ਤੋਂ ਕੋਈ ਸੁਣਵਾਈ ਨਹੀਂ ਹੋਈ। 18 ਤੋਂ 20 ਜਣਿਆਂ ਨੂੰ ਇਹਨਾਂ ਟਰਮੀਨੇਟ ਕਰ ਦਿੱਤਾ ਹੋਇਆ ਵਾ, 40 ਤੋਂ 50 ਜਣਿਆਂ ਨੂੰ ਇਹਨਾਂ ਨੋਟਿਸ ਇਸ਼ੂ ਕਰ ਦਿੱਤੇ ਹੋਏ ਆ ਵੀ ਤੁਸੀਂ ਆਪਣੀ ਜਿਹੜੀ ਕਲਮ ਛੋੜ ਹੜਤਾਲ ਆ ਉਹ ਤੋਂ ਬੈਕ ਆ ਜਾਓ ਤੇ ਤੁਹਾਡੀ ਕੋਈ ਸੁਣਵਾਈ ਨਹੀਂ ਹੈਗੀ।
ਤੁਹਾਨੂੰ ਟਰਮੀਨੇਟ ਕਿਉਂ ਕੀਤਾ ਹੈ?
ਸਰ, ਮੈਨੂੰ ਟਰਮੀਨੇਟ ਇਸ ਕਰਕੇ ਕੀਤਾ ਵੀ ਮੈਂ ਆਪਣੇ ਹੱਕਾਂ ਦੀ ਗੱਲ ਕੀਤੀ ਸੀ। ਅਸੀਂ ਆਪਣੀ ਤਨਖਾਹ ਜਿਹੜਾ ਇਹਨਾਂ ਵਾਅਦਾ ਕੀਤਾ ਸੀ, ਜਦੋਂ ਕੱਥੂ ਸੌਰੀ ਲਾਡੋਵਾਲ ਟੋਲ ਪਲਾਜ਼ਾ 'ਤੇ ਧਰਨਾ ਲੱਗਾ ਸੀ ਮਾਣਯੋਗ ਸਿਹਤ ਮੰਤਰੀ ਦੇ ਸਾਹਮਣੇ, ਉਹਨਾਂ ਸਾਨੂੰ ਕਿਹਾ ਸੀ ਵੀ ਤੁਹਾਡੀ 5000 ਰੁਪਈਆ ਤਨਖਾਹ ਤੇ 2014 ਤੋਂ ਇਨਕਰੀਮੈਂਟ ਮਿਲੇਗਾ। ਉਹ ਸਾਡਾ ਕੋਈ ਵੀ ਦਿੱਤਾ ਨਹੀਂ ਗਿਆ। ਜਦੋਂ ਅਸੀਂ ਉਹ ਦੁਬਾਰਾ ਆਪਣੇ ਮੰਗਾਂ ਦੀ ਗੱਲ ਕੀਤੀ ਆ ਤੇ ਸਾਨੂੰ ਟਰਮੀਨੇਟ ਕਰ ਦਿੱਤਾ ਗਿਆ।
ਜੇ ਗੱਡੀ ਦੀ ਗੱਲ ਕਰੀਏ ਤੇ ਗੱਡੀ 'ਚ ਕਿਹੜਾ ਕਿਹੜਾ ਸਮਾਨ ਆ ਜਿਹੜਾ ਮਰੀਜ਼ ਵਾਸਤੇ ਅਵੇਲੇਬਲ ਹੋਣਾ ਚਾਹੀਦਾ ਆ?
ਸਰ, ਕੋਈ ਇਹ 'ਚ ਜਿਹੜੇ ਆਪਰੇਟਸ ਨੇ ਉਹ ਪ੍ਰੋਪਰ ਵਰਕ ਨਹੀਂ ਹੈਗੇ, ਕੋਈ ਸਕਸ਼ਨ ਮਸ਼ੀਨ ਜਿਹੜੀ ਪ੍ਰੋਪਰ ਵਰਕ ਨਹੀਂ ਕਰਦੀ। ਇਹ ਨਹੀਂ ਇਸ ਗੱਡੀ ਦੀ, ਆਲ ਪੰਜਾਬ ਦੀਆਂ ਗੱਡੀਆਂ 'ਚ ਜਿਹੜੇ ਆ ਮੇਰੇ ਕੋਲ 50 ਤੋਂ 60 ਗੱਡੀਆਂ ਦੀ ਲਿਸਟ ਆ, ਜਿਹਦੇ ਵਿੱਚ ਕਿਸੇ ਦਾ ਬੀਪੀ ਆਪਰੇਟਸ ਸੈੱਲ ਨਹੀਂ ਹੈਗੇ। ਇਹਦੇ ਇੱਕ ਸੈੱਲ ਵੀ ਆਟੋਮੈਟਿਕ ਬੀਪੀ ਆਪਰੇਟਸ ਪ੍ਰੋਵਾਈਡ ਨਹੀਂ ਕਰਦੇ। ਇੰਨੇ ਇਹ ਜਿਹੜਾ ਵਾ ਮਨੁੱਖਤਾ ਦਾ ਘਾਣ ਕਰ ਰਹੇ ਆ, ਮਰੀਜ਼ਾਂ ਦੀ ਜਿਹੜੀ ਆ ਖਿਲਵਾੜ ਕਰ ਰਹੇ ਆ।
ਆਕਸੀਜਨ ਹੈ ਗੱਡੀ 'ਚ ਜਾਂ?
ਆਕਸੀਜਨ ਸਰ ਲੀਕੇਜ ਆ, ਜਿਹੜੇ ਪੋਰਟੇਬਲ ਸਿਲੰਡਰ ਆ ਉਹ ਫਿਲ ਨਹੀਂ ਹੋਏ ਜਦੋਂ ਦੀਆਂ ਗੱਡੀਆਂ ਆਈਆਂ ਨੇ, ਤੇ ਆਕਸੀਜਨ ਵੀ ਜੇ ਮੰਨ ਲਓ 10 ਪੇਸ਼ੈਂਟ ਨੇ ਆਕਸੀਜਨ ਵਾਲੇ ਤੇ ਉਹਨਾਂ ਨੂੰ ਪੰਜਾਂ ਨੂੰ ਪ੍ਰੋਵਾਈਡ ਹੁੰਦੀ ਆ।
ਫਿਰ ਜੇ ਕੋਈ ਮਰੀਜ਼ ਮੰਨ ਲਓ ਜੇ ਕੋਈ ਸੀਰੀਅਸ ਮਰੀਜ਼ ਆ, ਐਕਸੀਡੈਂਟ ਹੀ ਹੋ ਜਾਂਦਾ, ਸੀਰੀਅਸ ਹੁੰਦਾ, ਫਿਰ ਉਹਨੂੰ ਕਿੱਦਾਂ ਮੈਨੇਜ ਕਰਦੇ ਹੋ?
ਸਰ, ਮੈਨੇਜ ਇਹੋ ਹੀ ਆ, ਫਿਰ ਰੱਬ ਆਸਰੇ ਹੀ ਆ ਵੀ ਸਰਕਾਰਾਂ ਅੱਗੇ ਇਹੋ ਹੀ ਅਸੀਂ ਬੇਨਤੀ ਕਰਨੇ ਆ ਵੀ ਇਹਦੇ ਵੱਲ ਖਾਸ ਧਿਆਨ ਦਿੱਤਾ ਜਾਏ। ਮਰੀਜ਼ ਦੀ ਫਸਟ ਏਡ ਜੇ ਪ੍ਰੋਪਰ ਹੋ ਜੇ ਤੇ ਉਹ ਬਚ ਸਕਦਾ। ਕਈ ਵਾਰੀ ਤੇ ਜਿਹੜੇ ਪੋਰਟੇਬਲ ਸਿਲੰਡਰ ਨੇ ਇਹ ਵੀ ਲਾਜ਼ਮੀ ਨੇ ਗੱਡੀ 'ਚ। ਜਦੋਂ ਪੇਸ਼ੈਂਟ ਨੂੰ ਟਰਾਂਸਫਰ ਕਰਨਾ ਆਕਸੀਜਨ ਦੀ ਕਾਫੀ ਜ਼ਰੂਰਤ ਹੁੰਦੀ, 5-7 ਮਿੰਟ ਹੁੰਦੇ ਆ ਪੇਸ਼ੈਂਟ ਦਾ, ਤਾਂ ਇੱਕ ਇੱਕ ਮਿੰਟ ਜਿਹੜਾ ਉਹਦਾ ਕੀਮਤੀ ਹੁੰਦਾ। ਜੇ ਕੋਈ ਹੈਡ ਇੰਜਰੀ ਵਾਲਾ ਪੇਸ਼ੈਂਟ ਆ, ਸਪਾਈਨ ਬੋਰਡ ਨਹੀਂ ਹੈਗਾ ਪ੍ਰੋਪਰ, ਕੁਛ ਨਹੀਂ ਹੈਗਾ ਗੱਡੀ 'ਚ। ਸਿਰਫ ਇਹ ਸਾਰੇ ਪੈਸੇ ਜਿਹੜੀ ਆ ਇਹ ਕੰਪਨੀ ਖਾਈ ਜਾ ਰਹੀ ਆ, ਸਰਕਾਰ ਦੀ ਮਿਲੀ ਭੁਗਤ ਕਾਰਨ ਜਾਂ ਕਿੱਦਾਂ ਵੀ ਇਹ ਸਾਨੂੰ ਨਹੀਂ ਪਤਾ।
ਲੱਗਦਾ ਨਹੀਂ ਫਿਰ ਇਹ ਗੱਡੀ ਨੂੰ ਖੁਦ ਹੀ ਐਮਰਜੈਂਸੀ ਦੀ ਲੋੜ ਆ ਟ੍ਰੀਟਮੈਂਟ?
ਬਿਲਕੁਲ ਸਰ, ਇਹ ਤੇ ਗੱਡੀ ਕੰਡਮ 2011 ਮਾਡਲ ਜਿਹੜੀ ਆ, ਇਹ ਤੇ ਗੱਡੀ ਕੰਡਮ ਆ। ਇਸੇ ਸਾਡੇ ਵੀ ਜਿਹੜੇ ਆ ਇਹ ਖਿਲਵਾੜ ਕਰ ਰਹੇ ਨੇ। 2011 ਮਾਡਲ ਜਿਹੜੀਆਂ ਗੱਡੀਆਂ ਇਹ ਕੰਡਮ ਹੋ ਚੁੱਕੀਆਂ। ਕੰਡਮ ਗੱਡੀ ਤੇ ਇੱਕ PSC Dhyanpur ਗੱਡੀ, ਉਹ ਵੀ 2011 ਮਾਡਲ ਜਿਹੜੀ ਆ ਉਹ ਚਲਾਈ ਜਾ ਰਹੀ ਹੈ।
ਸਰਕਾਰ ਦੇ ਨਾਲ ਜਾਂ ਇਸ ਕੰਪਨੀ ਦੇ ਨਾਲ ਤੁਹਾਡੀ ਕੋਈ ਗੱਲਬਾਤ ਨਹੀਂ ਹੋਈ? ਤੁਸੀਂ ਦੱਸਿਆ ਨਹੀਂ ਵੀ ਇਹ ਗੱਡੀ ਇੰਨੀ ਹਾਲਾਤ ਮਾੜੇ ਹੋ ਚੁੱਕੇ ਨੇ ਜਾਂ ਇਸ ਨੂੰ ਬਦਲ ਲਓ ਜਾਂ?
ਸਰ, ਅਸੀਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਮੇਲ ਕੀਤੀ ਹੋਈ ਆ, ਪ੍ਰਿੰਸੀਪਲ ਸੈਕਟਰੀ ਸਾਹਿਬ ਨੂੰ ਵੀ ਮੇਲ ਕੀਤੀ ਹੋਈ ਆ, ਵਿਜੀਲੈਂਸ ਇਨਕੁਆਇਰੀ ਜਿਹੜੀ ਆ ਉਹ ਵੀ ਇਹਦੀ ਲਾਈ ਹੋਈ ਆ, ਪਰ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਹ ਪਤਾ ਕਿਉਂ ਨਹੀਂ ਹੋ ਰਹੀ, ਇਹਦੇ ਬਾਰੇ ਸਾਨੂੰ ਕੁਝ ਸਮਝ ਨਹੀਂ ਆ ਰਹੀ।
ਕੀ ਮੰਗ ਕਰਦੇ ਹੋ?
ਮੰਗ ਸਰ ਇਹੋ ਹੀ ਕਰਦੇ ਆ ਵੀ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਵੱਲ ਧਿਆਨ ਦਿੱਤਾ ਜਾਵੇ, ਗੱਡੀਆਂ ਦੀ ਮੇਨਟੇਨੈਂਸ ਕੀਤੀ ਜਾਵੇ, ਜਿਹੜੀ ਇਹ ਕੰਪਨੀ ਆ ਇਹਨੂੰ ਬਾਹਰ ਕਰਕੇ ਤੇ ਇਹਨੂੰ ਆਪਣੇ ਅੰਡਰ ਲਿਆ ਜਾਵੇ, ਤਾਂ ਜੋ ਲੱਖਾਂ ਰੁਪਈਆ ਵੀ ਬਚ ਸਕਦਾ ਸਰਕਾਰ ਦਾ ਤੇ ਇਹਦੀ ਮੇਨਟੇਨੈਂਸ ਵੀ ਵਧੀਆ ਹੋ ਸਕਦੀ ਹੈ।